ਜੇਕਰ ਤੁਸੀਂ ਟਾਈਟਲ ਪੜ੍ਹ ਕੇ ਇਸ ਵੀਡੀਓ ਨੂੰ ਦੇਖਣ ਆਏ ਹੋ ਤਾਂ ਤੁਸੀਂ ਕਦੀ ਨਾ ਕਦੀ ਆਪਣੇ ਮਨ ਦੇ ਵਿੱਚ ਕਰੋੜਪਤੀ ਬਣਨ ਦਾ ਸੁਪਨਾ ਜ਼ਰੂਰ ਦੇਖਿਆ ਹੋਵੇਗਾ। ਹੁਣ ਜਦ ਤੁਸੀਂ ਇਸ ਵੀਡੀਓ 'ਚ ਆ ਹੀ ਗਏ ਹੋ ਤਾਂ ਤੁਸੀਂ ਆਪਣੇ ਸੁਪਨੇ ਨੂੰ ਜ਼ਰੂਰ ਪੂਰਾ ਕਰੋਗੇ। ਦੋਸਤੋ, ਤੁਸੀਂ ਬਹੁਤ ਸਾਰੇ ਲੋਕਾਂ ਤੋਂ ਇਹ ਸੁਣਿਆ ਹੋਵੇਗਾ ਕਿ ਸੁਪਨੇ ਹਮੇਸ਼ਾ ਉਸ ਦੇ ਪੂਰੇ ਹੁੰਦੇ ਨੇ ਜੋ ਸੁਪਨਿਆਂ ਨੂੰ ਦੇਖਣ ਦੀ ਹਿੰਮਤ ਰੱਖਦਾ ਹੈ ਅਤੇ ਇਹ ਸਭ ਕੁਝ manifest ਦੇ ਨਾਲ ਹੁੰਦਾ ਹੈ। ਪਰ ਇਸ ਦੇ ਨਾਲ ਨਾਲ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਜੇ manifest ਦੇ ਨਾਲ ਹੀ ਸੁਪਨੇ ਪੂਰੇ ਹੁੰਦੇ ਤਾਂ ਦੁਨੀਆ ਦੇ ਵਿੱਚ ਕੋਈ ਵੀ ਕੰਮ ਨਾ ਕਰਦਾ ਔਰ ਕੋਈ ਵੀ ਇਸ ਨੂੰ ਪੂਰੇ ਕਰਨ ਦੇ ਲਈ ਆਪਣੀ ਦਿਨ ਰਾਤ ਦੀ ਮਿਹਨਤ ਨਾ ਕਰਦਾ। ਇਸ ਦੇ ਨਾਲ ਹੀ ਮੈਂ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ manifest ਕਰਨਾ ਛੱਡ ਦਿਓ ਜਾਂ ਫਿਰ manifest ਨਾ ਕਰੋ, ਪਰ ਇਸ ਨੂੰ ਪੂਰਾ ਕਰਨ ਦੇ ਲਈ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਕਰਨੀਆਂ ਪੈਂਦੀਆਂ ਨੇ, ਮਿਹਨਤ ਕਰਨੀ ਪੈਂਦੀ ਹੈ ਜਾਂ ਹੋਰ ਵੀ ਤੁਹਾਨੂੰ ਸਕਿੱਲ ਡਿਵੈਲਪਮੈਂਟ ਕਰਨੀ ਪੈਂਦੀ ਹੈ, ਜੋ ਵੀ ਤੁਹਾਨੂੰ ਸੁਪਨਿਆਂ ਪੂਰੇ ਕਰਨ ਦੇ ਲਈ ਲੋੜ ਪੈਂਦੀ ਹੈ ਉਹ ਜ਼ਰੂਰ ਕਰੋ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਦੱਸਣ ਜਾ ਰਿਹਾ ਹਾਂ ਜੋ ਆਉਣ ਵਾਲੇ 5 ਸਾਲਾਂ ਦੇ ਵਿੱਚ ਤੁਹਾਨੂੰ ਫੋਲੋ ਕਰਨ ਤੋਂ ਬਾਅਦ ਤੁਹਾਨੂੰ ਅਮੀਰ ਜ਼ਰੂਰ ਬਣਾ ਦੇਣਗੀਆਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਇੱਕ ਗਰੀਬ Mindset ਤੇ ਅਮੀਰ Mindset ਦੇ ਫਰਕ ਨੂੰ ਸਮਝਦੇ ਹਾਂ। ਅਮੀਰ Mindset ਵਾਲੇ ਲੋਕ ਪੈਸਾ ਹੋਣ ਦੇ ਬਾਵਜੂਦ ਵੀ ਹੋਰ ਜ਼ਿਆਦਾ ਪੈਸਾ ਕਮਾਉਣ ਬਾਰੇ ਸੋਚਦੇ ਨੇ, ਆਪਣੇ ਐਸੈਟ ਵਧਾਉਣ ਬਾਰੇ ਸੋਚਦੇ ਨੇ। ਗਰੀਬ Mindset ਵਾਲੇ ਲੋਕ ਕੋਲ ਜਦੋਂ ਵੀ ਕਿਤੇ ਪੈਸਾ ਆਉਂਦਾ ਹੈ ਤਾਂ ਹਮੇਸ਼ਾ ਲਾਇਬਿਲਿਟੀ ਖਰੀਦਦਾ ਹੈ, ਨਾ ਕਿ ਐਸੈਟ ਬਣਾਉਂਦਾ ਹੈ। ਅਮੀਰ Mindset ਵਾਲੇ ਲੋਕ ਹਮੇਸ਼ਾ ਆਪਣੀ ਇਨਕਮ ਦੇ ਉੱਪਰ ਫੋਕਸ ਕਰਦੇ ਨੇ, ਇਨਕਮ ਨੂੰ ਕਿਵੇਂ ਵਧਾਇਆ ਜਾਵੇ, ਕਿਵੇਂ ਹੋਰ ਇਨਕਮ ਸੋਰਸਸ ਵਧਾਏ ਜਾਣ, ਉਸ ਦੇ ਉੱਪਰ ਫੋਕਸ ਕਰਦੇ ਨੇ। ਗਰੀਬ Mindset ਵਾਲੇ ਲੋਕ ਹਮੇਸ਼ਾ ਜਾਂ ਤੇ ਦਿਨ ਨੂੰ ਪੂਰਾ ਦਿਨ ਮਿਹਨਤ ਕਰਦੇ ਨੇ ਜਾਂ ਫਿਰ ਰਾਤ ਨੂੰ ਮਿਹਨਤ ਕਰਦੇ ਨੇ। ਉਹ ਕੋਈ ਵੀ ਐਵੇਂ ਦਾ ਐਸੈਟ ਨਹੀਂ ਬਣਾਉਂਦੇ, ਐਵੇਂ ਦਾ ਸਿਸਟਮ ਨਹੀਂ ਬਣਾ ਪਾਉਂਦੇ ਜਿਸ ਦੇ ਵਿੱਚ 24 ਘੰਟੇ ਪੈਸੇ ਜਿਹੜੇ ਨੇ ਉਹ ਬਣਦੇ ਰਹਿਣ। ਉਹ 24 ਘੰਟੇ ਪੈਸੇ ਤਦ ਬਣਨਗੇ ਜਦ ਤੁਸੀਂ ਕੋਈ ਨਾ ਕੋਈ ਬਿਜ਼ਨਸ ਸਟਾਰਟ ਕਰੋਗੇ। ਤੁਹਾਡੇ ਸੁੱਤਿਆਂ ਹੋਏ ਵੀ ਜੇ ਪੈਸੇ ਬਣਨਗੇ ਤੇ ਤੁਹਾਨੂੰ ਅਮੀਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਅਮੀਰ Mindset ਵਾਲੇ ਹਮੇਸ਼ਾ ਸਮਾਰਟ ਵਰਕ ਕਰਦੇ ਨੇ, ਚੀਜ਼ਾਂ ਨੂੰ ਸਮੂਥ ਲਾਈਨ ਕਰਕੇ ਇੱਕ ਸਿਸਟਮ ਦੇ ਵਿੱਚ, ਇੱਕ ਪ੍ਰੋਸੈਸ ਦੇ ਵਿੱਚ ਜਿਹੜਾ ਨਾ ਸਿਸਟਮ ਚਲਾਉਂਦੇ ਨੇ। ਗਰੀਬ Mindset ਵਾਲੇ ਲੋਕ ਹਮੇਸ਼ਾ ਹਾਰਡ ਵਰਕ ਕਰਦੇ ਨੇ ਔਰ ਉਸੇ ਚੀਜ਼ ਨੂੰ ਦੁਬਾਰਾ ਕਰ ਕਰਕੇ ਸੋਚਦੇ ਨੇ ਕਿ ਇੱਕ ਦਿਨ ਉਹ ਅਮੀਰ ਹੋ ਜਾਣਗੇ, ਪਰ ਐਵੇਂ ਨਹੀਂ ਹੁੰਦਾ। ਜਿੰਨੀ ਦੇਰ ਤੱਕ ਤੁਸੀਂ ਪ੍ਰੋਸੈਸ 'ਚ ਨਹੀਂ ਆਓਗੇ, ਜਿੰਨੀ ਦੇਰ ਤੱਕ ਇੱਕ ਸਿਸਟਮ ਨਹੀਂ ਬਣਾਓਗੇ, ਉਨੀ ਦੇਰ ਤੱਕ ਅਮੀਰ ਹੋਣਾ ਮੁਸ਼ਕਲ ਹੈ। ਆਓ ਹੁਣ ਅਸੀਂ ਅਮੀਰ Mindset ਵਾਲੇ ਲੋਕਾਂ ਦੀ ਸਟ੍ਰੈਟਜੀ ਨੂੰ ਸਮਝਦੇ ਹਾਂ ਔਰ ਕਿਵੇਂ ਕੰਮ ਕਰਦੇ ਨੇ, ਕਿਵੇਂ ਸਿਸਟਮ ਨੂੰ ਬਣਾਉਂਦੇ ਨੇ, ਉਹਦੇ ਬਾਰੇ ਡਿਸਕਸ ਕਰਦੇ ਹਾਂ। ਰੂਲ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਬਹੁਤ ਸਾਰੇ ਲੋਕ ਇਹ ਸਮਝਦੇ ਨੇ ਕਿ ਅਮੀਰ ਸਿਰਫ SIP ਕਰਕੇ ਜਾਂ ਫਿਰ ਮਿਊਚੁਅਲ ਫੰਡ ਦੇ ਵਿੱਚ ਪੈਸੇ ਇਨਵੈਸਟ ਕਰਕੇ ਹੀ ਬਣਿਆ ਜਾ ਸਕਦਾ ਹੈ, ਪਰ ਇਹ ਜਿਹੜੀ ਧਾਰਨਾ ਹੈ, ਇਹ ਜਿਹੜੀ ਥਿੰਕਿੰਗ ਹੈ, ਇਹ ਗਲਤ ਹੈ। ਇਸ ਤਰੀਕੇ ਨਾਲ ਅਮੀਰ ਤਾਂ ਬਣਿਆ ਜਾ ਸਕਦਾ ਹੈ, ਪਰ ਅਮੀਰ ਬਣਨ ਦੇ ਲਈ ਬਹੁਤ ਸਾਰਾ ਸਮਾਂ ਲੱਗ ਜਾਂਦਾ ਹੈ। ਦੂਜਾ, ਇਸ ਤਰੀਕੇ ਨੂੰ ਅਪਣਾਉਣ ਦੇ ਲਈ ਤੁਹਾਡੇ ਕੋਲੋਂ ਇਨਵੈਸਟ ਕਰਨ ਦੇ ਲਈ ਬਹੁਤ ਸਾਰੇ ਪੈਸੇ ਹੋਣੇ ਚਾਹੀਦੇ ਨੇ। ਜਿਸ ਦੇ ਕੋਲ ਰਿਸਕ ਨੂੰ ਦੇਖਦਿਆਂ ਹੋਇਆਂ ਇਨਵੈਸਟ ਕਰਨ ਦੇ ਲਈ ਪੈਸੇ ਨੇ, ਔਰ ਮੇਰੇ ਇਹ ਮੰਨਣਾ ਕਿ ਉਹ ਕਦੀ ਵੀ ਗਰੀਬ ਨਹੀਂ ਹੋ ਸਕਦਾ, ਉਹ ਆਲਰੇਡੀ ਇੱਕ ਮਿਡਲ ਕਲਾਸ ਜਾਂ ਫਿਰ ਅਮੀਰ ਫੈਮਿਲੀ ਨੂੰ ਬਿਲੋਂਗ ਕਰਦਾ ਹੋਏਗਾ। ਮੇਰਾ ਕਹਿਣ ਦਾ ਮੋਟਾ-ਮੋਟਾ ਮਤਲਬ ਇਹ ਹੈ ਕਿ ਕਿਸੇ ਵੀ ਕੰਮ ਨੂੰ ਦੇਖਾ ਦੇਖੀ ਦੇ ਨਾਲ ਸ਼ੁਰੂ ਨਾ ਕਰੋ ਕਿ ਜੇ ਕਿਸੇ ਨੇ ਕਰ ਲਿਆ ਤੇ ਤੁਸੀਂ ਵੀ ਉਹ ਕਰ ਲੋਗੇ ਤੇ ਸੇਮ ਚੀਜ਼ਾਂ ਦੇ ਨਾਲ ਤੁਸੀਂ ਵੀ ਅਮੀਰ ਬਣ ਜਾਓਗੇ ਜਾਂ ਤੁਸੀਂ ਆਪਣਾ ਨਵਾਂ ਬਿਜ਼ਨਸ ਸੈਟਅਪ ਕਰ ਲੋਗੇ। ਹਮੇਸ਼ਾ ਉਹਦੇ ਪਿੱਛੇ ਉਹਦੀ ਕੈਲਕੂਲੇਸ਼ਨ ਨੂੰ, ਉਹਦੇ ਮੈਥ ਨੂੰ ਸਮਝੋ ਤਾਂ ਕਿ ਤੁਸੀਂ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਜਾ ਪਾਓ। ਜਦੋਂ ਪੈਸੇ ਦੀ ਇਨਵੋਲਵਮੈਂਟ ਆਉਂਦੀ ਹੈ, ਤੁਸੀਂ ਕਿਤੇ ਪੈਸਾ ਲਗਾਉਣਾ ਹੈ ਤੇ ਉਸ ਦੀ ਇਨਵੋਲਵਮੈਂਟ ਕਰਨ ਤੋਂ ਪਹਿਲਾਂ ਤੁਹਾਨੂੰ ਹੋਰ ਵੀ ਜ਼ਿਆਦਾ ਸਤਰਕ ਰਹਿਣਾ ਪੈਂਦਾ ਹੈ, ਕਿਉਂਕਿ ਤੁਹਾਡੀ ਜਿਹੜੀ ਹਾਰਡ ਅਰਨਡ ਮਨੀ ਹੈ, ਜਿਹਨੂੰ ਤੁਸੀਂ ਬਹੁਤ ਮਿਹਨਤ ਦੇ ਨਾਲ ਕਮਾਇਆ ਹੈ, ਤੁਸੀਂ ਉਸ ਨੂੰ ਇਨਵੈਸਟ ਕਰਨ ਜਾ ਰਹੇ ਹੋ। ਇਸ ਕਰਕੇ ਰਿਸਰਚ ਕਰਕੇ ਹੀ ਆਪਣੇ ਪੈਸੇ ਜਿਹੜੇ ਨੇ ਇਨਵੈਸਟ ਕਰਨੇ ਚਾਹੀਦੇ ਨੇ। ਦੋਸਤੋ, ਹੁਣ ਬਿਨਾਂ ਪੈਸੇ ਤੋਂ ਅਮੀਰ ਬਣਨ ਵਾਲੇ ਬੇਸਿਕ ਰੂਲ ਤੋਂ ਅਸੀਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਸ ਦੇ ਵਿੱਚ ਰੂਲ ਹੁੰਦਾ ਹੈ ਕਿ ਆਪਣੇ ਦਿਮਾਗ ਨੂੰ ਫੋਲੋ ਕਰਨਾ। ਇਸ ਦੇ ਵਿੱਚ 90% ਲੋਕ ਜਿਹੜੇ ਅਮੀਰ Mindset ਹੈਗਾ ਉਹ ਆਪਣੇ ਦਿਮਾਗ ਦੀ ਸੁਣਦੇ ਨੇ ਔਰ ਇਸ ਤੋਂ ਉਲਟ ਜਿਹੜਾ ਗਰੀਬ Mindset ਹੈਗਾ ਉਹ ਆਪਣੇ ਦਿਲ ਦੀ ਸੁਣਦਾ ਹੈ। ਦਿਮਾਗ ਹੀ ਇੱਕ ਅਜਿਹੀ ਚੀਜ਼ ਹੈ ਜੋ ਸਹੀ ਔਰ ਗਲਤ ਨੂੰ ਬਹੁਤ ਬਰੀਕੀ ਦੇ ਨਾਲ ਸਮਝਦਾ ਹੈ। ਆਓ ਹੁਣ ਅਸੀਂ ਇਸ ਦਿਲ ਤੇ ਦਿਮਾਗ ਦੀ ਗੇਮ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਰਦੀਆਂ ਦੇ ਵਿੱਚ ਕਦੀ ਵੀ ਜਲਦੀ ਉੱਠਣ ਦਾ ਕਿਸੇ ਦਾ ਵੀ ਮਨ ਨਹੀਂ ਕਰਦਾ, ਚਾਹੇ ਉਹ ਅਮੀਰ Mindset ਹੋਵੇ, ਚਾਹੇ ਉਹ ਗਰੀਬ Mindset ਹੋਵੇ। ਜਦੋਂ ਅਸੀਂ ਹੁਣ ਡਿਫਰੈਂਸ਼ੀਏਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅਮੀਰ Mindset ਵਾਲਾ ਬੰਦਾ ਹਮੇਸ਼ਾ ਆਪਣੇ ਦਿਮਾਗ ਤੋਂ ਕੰਮ ਕਰਦਾ, ਨਾ ਕਿ ਦਿਲ ਤੋਂ ਕੰਮ ਕਰਦਾ। ਹੁਣ ਇੱਥੇ ਉਹ ਦਿਮਾਗ ਦਾ ਇਸਤੇਮਾਲ ਇਹ ਕਰਦਾ ਕਿ ਉਹ ਉੱਠਦਾ ਹੈ। ਆਪਣੇ ਲੋਕ ਮੋਸਟਲੀ ਇਹ ਕਰਦੇ ਨੇ ਕਿ ਕੋਈ ਨਹੀਂ, ਕੱਲ੍ਹ ਕਰ ਲਾਂਗੇ ਜਾਂ ਫਿਰ ਥੋੜੀ ਦੇਰ ਬਾਅਦ ਕਰ ਲਾਂਗੇ। ਜਦੋਂ ਸਾਡਾ Mindset ਇਸ ਚੀਜ਼ ਦੇ ਵਿੱਚ ਫਸ ਜਾਂਦਾ ਕਿ ਅਸੀਂ ਕਰ ਲਾਂਗੇ, ਕੱਲ੍ਹ ਕਰ ਲਾਂਗੇ, ਥੋੜੀ ਦੇਰ ਬਾਅਦ ਕਰ ਲਾਂਗੇ, ਤੇ ਅਸੀਂ ਹਮੇਸ਼ਾ ਚੀਜ਼ਾਂ ਨੂੰ ਡਿਲੇ ਕਰਦੇ ਹਾਂ। ਲੇਕਿਨ ਇਹ ਸਾਡੇ ਦਿਲ ਦੀ ਆਵਾਜ਼ ਹੈ। ਇਸ ਕਰਕੇ ਤੁਸੀਂ ਦਿਲ ਤੋਂ ਡਿਸੀਜਨ ਨਹੀਂ ਲੈਣਾ, ਤੁਸੀਂ ਹਮੇਸ਼ਾ ਆਪਣੇ ਦਿਮਾਗ ਤੋਂ ਡਿਸੀਜਨ ਲੈਣਾ ਹੈ। ਜਦ ਕਿ ਅਮੀਰ ਆਦਮੀ ਕੋਲ ਇੱਕ ਆਪਸ਼ਨ ਹੁੰਦੀ ਹੈ, ਕਿਉਂਕਿ ਉਹਦੀ ਆਲਰੇਡੀ ਜਿਹੜਾ ਇਨਕਮ ਸੋਰਸਸ ਬਣੇ ਹੋਏ ਨੇ, ਉਹਦੇ ਅਕਾਊਂਟ 'ਚ ਪੈਸੇ ਨੇ, ਉਹ ਇੱਕ ਦਿਨ ਛੱਡ ਕੇ ਉਹ ਇੱਕ ਮਹੀਨੇ ਤੱਕ ਜਿਹੜਾ ਲੇਟ ਉੱਠ ਸਕਦਾ ਆਪਣੇ ਬੈੱਡ ਤੋਂ, ਪਰ ਉਹ ਨਹੀਂ ਉੱਠਦਾ ਕਿਉਂਕਿ ਉਹਨੂੰ ਫੋਕਸ ਪਤਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪੈਸੇ ਕਮਾਉਣੇ ਨੇ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਨਕਮ ਸੋਰਸਸ ਹੋਰ ਵਧਾਉਣੇ ਨੇ। ਇਸ ਤੋਂ ਉਲਟ ਜਿਹੜਾ ਗਰੀਬ Mindset ਵਾਲੇ ਲੋਕ ਨੇ, ਉਹਨਾਂ ਕੋਲ ਜਦ ਕਿ ਉਹਨਾਂ ਕੋਲ ਇੱਕ ਜੌਬ ਆ ਡੇਲੀ ਰੂਟੀਨ ਵਾਲੀ, ਫਿਰ ਵੀ ਉਸ ਨੂੰ ਲੇਟ ਕਰਦੇ ਨੇ, ਆਪਣੇ ਕੰਮ ਨੂੰ ਲੇਟ ਕਰਦੇ ਨੇ, ਲੇਟ ਉੱਠਦੇ ਨੇ, ਦਿਲ ਦੀ ਸੁਣਦੇ ਨੇ ਕਿ ਚਲੋ ਅੱਜ ਕੋਈ ਗੱਲ ਨਹੀਂ, ਇੱਕ ਦਿਨ ਲੇਟ ਹੋ ਗਏ ਜਾਂ ਫਿਰ ਅੱਜ ਦੀ ਛੁੱਟੀ ਵੀ ਲੱਗ ਗਈ, ਕੋਈ ਗੱਲ ਨਹੀਂ, ਕੱਲ੍ਹ ਕਰ ਲਾਂਗੇ। ਪਰ ਇਹ ਜਿਹੜਾ ਦੋਨਾਂ ਦਾ ਡਿਫਰੈਂਸ ਆ ਉਹ ਦਿਨ ਬਾਏ ਦਿਨ ਵੱਧਦਾ ਰਹਿੰਦਾ। ਅਮੀਰ ਬੰਦਾ ਆਪਣੇ ਪੈਸੇ ਅਕਾਊਂਟ 'ਚ ਹੁੰਦਿਆਂ ਹੋਇਆਂ ਵੀ ਟਾਈਮ ਦਾ ਪਾਬੰਦ ਆ, ਟਾਈਮ ਦਾ ਪੱਕਾ ਹੈਗਾ ਔਰ ਆਪਣੀ ਚੀਜ਼ਾਂ ਨੂੰ ਟਾਈਮ ਤੇ ਕਰਦਾ। ਔਰ ਗਰੀਬ ਬੰਦਾ ਆਪਣੇ ਅਕਾਊਂਟ 'ਚ ਪੈਸੇ ਨਾ ਹੁੰਦਿਆਂ ਹੋਇਆਂ ਵੀ ਆਪਣੇ ਦਿਲ ਦੀ ਸੁਣਦਾ ਔਰ ਆਪਣੇ ਆਪ ਨੂੰ ਮਸਤ ਕਰਕੇ ਸਿਰਫ ਕਬੂਤਰ ਵਾਂਗੂ ਅੱਖਾਂ ਬੰਦ ਕਰਕੇ ਬੈਠ ਜਾਂਦਾ ਕਿ ਬਿੱਲੀ ਉਸ ਨੂੰ ਨਹੀਂ ਦੇਖ ਰਹੀ। ਇਸੇ ਸਿਸਟਮ ਦੇ ਨਾਲ ਉਹ ਸਾਰੀ ਉਮਰ ਸਟਰਗਲ ਕਰਦਾ ਰਹਿ ਜਾਂਦਾ ਹੈ। ਆ ਹੁਣ ਅਮੀਰ ਬਣਾਉਣ ਦੇ ਅਗਲੇ ਰੂਲ ਬਾਰੇ ਗੱਲ ਕਰਦੇ ਹਾਂ। ਉਹ ਹੈ ਲਗਾਤਾਰ ਤੇ ਲੰਬੇ ਸਮੇਂ ਦੇ ਲਈ ਕੰਮ ਕਰਨਾ। ਇਸ ਨੂੰ ਤੁਸੀਂ ਪੈਸੇ ਕਮਾਉਣ ਦਾ ਇੱਕ ਗੁਰਮੰਤਰ ਵੀ ਮੰਨ ਸਕਦੇ ਹੋ, ਕਿਉਂਕਿ ਮੋਸਟਲੀ ਲੋਕਾਂ ਦੇ ਇਹ ਪੱਲੇ ਹੀ ਨਹੀਂ ਪੈਂਦਾ ਹੈਗਾ ਔਰ ਜਿਹੜੇ ਲੋਕਾਂ ਦੇ ਪੱਲੇ ਪੈ ਜਾਂਦਾ ਹੈ ਉਹਨਾਂ ਨੂੰ ਇਹ ਅਮੀਰ ਬਣਾ ਕੇ ਛੱਡਦਾ ਹੈ। ਦੁਨੀਆ ਦੇ ਵਿੱਚ ਐਸੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ ਜਿਹੜੇ ਲੋਕ ਕੰਮ ਤਾਂ ਸ਼ੁਰੂ ਕਰਦੇ ਨੇ ਪਰ ਥੋੜੇ ਸਮੇਂ ਦੇ ਵਿੱਚ ਉਹ ਕੰਮ ਕਰਦੇ ਕਰਦੇ ਥੱਕ ਜਾਂਦੇ ਨੇ ਜਾਂ ਫਿਰ ਆਪਣਾ ਇੰਟਰਸਟ ਜਿਹੜਾ ਲੂਜ਼ ਕਰ ਦਿੰਦੇ ਨੇ। ਇਹੀ ਇੱਕ ਬਿਜ਼ਨਸਮੈਨ ਦੀ ਔਰ ਨਾਨ ਬਿਜ਼ਨਸਮੈਨ ਦੇ ਵਿੱਚ ਇੱਕ ਡਿਫਰੈਂਸ ਕ੍ਰੀਏਟ ਕਰਕੇ ਰੱਖਦਾ ਹੈਗਾ। ਜਿਹੜਾ ਬਿਜ਼ਨਸਮੈਨ ਹੁੰਦਾ ਉਹਨੂੰ ਪਤਾ ਕਿ ਮੈਂ ਜਦੋਂ ਇੱਕ ਕੰਮ ਸ਼ੁਰੂ ਕਰ ਦਿੱਤਾ, ਜਿੰਨੀ ਦੇਰ ਤੱਕ ਉਸ ਦੇ ਵਿੱਚ ਪ੍ਰੋਫਿਟ ਨਹੀਂ ਆਉਂਦਾ, ਜਿੰਨੀ ਦੇਰ ਤੱਕ ਮੇਰੇ ਐਫਰਟ ਦੇ ਨਾਲ ਉੱਥੋਂ ਪੈਸੇ ਨਹੀਂ ਬਣਦੇ, ਉਨੀ ਦੇਰ ਤੱਕ ਉਹ ਆਪਣੇ ਕੰਮ ਦੇ ਵਿੱਚ ਲਗਾਤਾਰ ਲੱਗਾ ਰਹਿੰਦਾ ਔਰ ਹਮੇਸ਼ਾ ਇਹ ਸੋਚਦਾ ਰਹਿੰਦਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਫਿਟ ਜ਼ਰੂਰ ਲਵਾਂਗਾ। ਪਰ ਇਸ ਤੋਂ ਉਲਟ ਜਿਹੜੇ ਗਰੀਬ mindset ਵਾਲੇ ਲੋਕ ਨੇ, ਉਹ ਇਹ ਸੋਚਦੇ ਨੇ ਕਿ ਅੱਜ ਪ੍ਰੋਫਿਟ ਨਹੀਂ ਹੋਇਆ, ਇਹ ਹੁਣ ਕੱਲ੍ਹ ਵੀ ਨਹੀਂ ਹੋਣਾ ਔਰ ਕਦੀ ਵੀ ਨਹੀਂ ਹੋਣਾ, ਇਸ ਕਰਕੇ ਉਹ ਕੰਮ ਨੂੰ ਛੱਡ ਦਿੰਦੇ ਨੇ। ਹਮੇਸ਼ਾ ਜਦੋਂ ਤੁਸੀਂ ਕੰਟੀਨਿਊਟੀ ਦੇ ਵਿੱਚ ਕੋਈ ਕੰਮ ਕਰਨਾ ਹੈ ਤਾਂ ਹੀ ਤੁਸੀਂ ਉਸ ਦੇ ਵਿੱਚ ਸਫਲਤਾ ਪਾ ਸਕਦੇ ਹੋ। ਜੇ ਇਸ ਨੂੰ ਇੱਕ ਰੀਅਲ ਟਾਈਮ ਐਗਜ਼ਾਮਪਲ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜਿਹੜਾ ਬੱਚਾ ਅੱਜ ਫਸਟ ਕਲਾਸ ਦੇ ਵਿੱਚ ਹੈਗਾ, ਉਹ ਫਸਟ ਤੋਂ ਸੈਕਿੰਡ ਵਿੱਚ 1 ਸਾਲ ਦੇ ਬਾਅਦ ਹੀ ਜਾਏਗਾ, ਨਾ ਕਿ ਉਹ ਇਮੀਡੀਏਟਲੀ ਦੂਸਰੇ ਦਿਨ ਸੈਕਿੰਡ 'ਚ ਚਲਾ ਜਾਏਗਾ, ਤੀਸਰੇ ਦਿਨ ਥਰਡ ਦੇ ਵਿੱਚ ਚਲਾ ਜਾਏਗਾ। ਤੁਸੀਂ ਆਪ ਦੇਖੋ ਕਿ ਕਿੰਨਾ ਸਮਾਂ ਲੱਗਦਾ ਇੱਕ ਬੱਚੇ ਨੂੰ ਨਰਸਰੀ ਤੋਂ ਲੈ ਕੇ 10th class ਪਾਸ ਕਰਨ ਤੱਕ। ਔਰ ਜੇ ਅਸੀਂ ਇਹੀ ਬਿਜ਼ਨਸ ਦੇ ਵਿੱਚ ਰੂਲ ਅਪਲਾਈ ਕਰੀਏ ਤਾਂ ਅਸੀਂ ਇਹ ਸੋਚਦੇ ਹਾਂ ਕਿ ਸਾਨੂੰ ਇਮੀਡੀਏਟਲੀ ਦੂਜੇ ਦਿਨ ਪ੍ਰੋਫਿਟ ਆਉਣਾ ਸ਼ੁਰੂ ਹੋ ਜਾਏ, ਇਸ ਕਰਕੇ ਬਿਜ਼ਨਸ ਲੋਕੀ ਮੋਸਟਲੀ ਛੱਡ ਦਿੰਦੇ ਨੇ। ਪਰ ਹਮੇਸ਼ਾ ਹਰ ਕੰਮ ਨੂੰ ਜਦੋਂ ਤੁਸੀਂ ਸਮਾਂ ਦਿਓਗੇ ਤਾਂ ਆਟੋਮੈਟਿਕਲੀ ਸਮਾਂ ਤੁਹਾਨੂੰ ਰਿਟਰਨ ਦੇ ਵਿੱਚ ਜਾਂ ਤੇ ਅੱਛੀ ਇਨਕਮ ਜਨਰੇਟ ਕਰਕੇ ਦੇਗਾ ਜਾਂ ਤੁਹਾਡੇ ਇੰਨੇ ਅੱਛੇ ਲਿੰਕ ਜਾਂ ਰਿਸੋਰਸਸ ਬਣਾ ਦੇਗਾ ਕਿ ਉਸ ਤੋਂ ਤੁਸੀਂ ਬਾਅਦ ਵਿੱਚ ਪੈਸੇ ਬਣਾ ਪਾਓਗੇ। ਆਓ ਹੁਣ ਅਮੀਰ ਬਣਾਉਣ ਦੇ ਅਗਲੇ ਰੂਲ ਬਾਰੇ ਗੱਲ ਕਰਦੇ ਹਾਂ। ਉਹ ਹੈ ਕਿ ਉਸ ਟਾਈਮ ਦੱਬ ਕੇ ਮਿਹਨਤ ਕਰੋ ਜਦੋਂ ਤੁਹਾਡਾ ਮਨ ਬਿਲਕੁਲ ਵੀ ਨਾ ਕਰਦਾ ਹੋਵੇ। ਜਦੋਂ ਕੋਈ ਵੀ ਵਿਅਕਤੀ ਚੰਗਾ ਕਮਾਉਣ ਲੱਗ ਪੈਂਦਾ ਤਾਂ ਹਮੇਸ਼ਾ ਉਹ ਜਾਂ ਤੇ ਰਿਲੈਕਸ ਹੋ ਜਾਂਦਾ ਜਾਂ ਉਸ ਨੂੰ ਪਤਾ ਕਿ ਹੁਣ ਇਸ ਤੋਂ ਵੱਧ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ। ਜਦੋਂ ਤੁਸੀਂ ਇਸ ਪੁਆਇੰਟ ਤੇ ਪਹੁੰਚ ਗਏ ਤਾਂ ਤੁਸੀਂ ਆਪਣੇ ਬਿਜ਼ਨਸ ਨੂੰ ਆਪਣੇ ਸ਼ਹਿਰ ਤੋਂ ਜਾਂ ਫਿਰ ਆਪਣੀ ਸਟੇਟ ਤੋਂ ਬਾਹਰ ਨਹੀਂ ਲਿਜਾ ਸਕਦੇ। ਜੇ ਅਸੀਂ ਇਸ ਦੀ ਐਗਜ਼ਾਮਪਲ ਦੇਖਦੇ ਹਾਂ, ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕਰਦੇ ਨੇ ਜਾਂ ਫਿਰ ਆਪਣੇ ਸ਼ਹਿਰਾਂ 'ਚ ਕਰਦੇ ਨੇ, ਨਾ ਤੇ ਉਹ ਨੈਸ਼ਨਲ ਤੱਕ ਜਾ ਸਕਦੇ ਨੇ, ਨਾ ਹੀ ਉਹ ਇੰਟਰਨੈਸ਼ਨਲ ਤੱਕ ਜਾ ਪਾਉਂਦੇ ਨੇ। ਇਸ ਕਰਕੇ ਜੇ ਤੁਸੀਂ ਆਪਣਾ Mindset ਨੂੰ ਇਸ ਤਰੀਕੇ ਨਾਲ ਬਣਾਓਗੇ ਕਿ ਅੱਜ ਤੁਹਾਡਾ ਬਿਜ਼ਨਸ ਜਿਹੜਾ ਹੈਗਾ ਉਹ ਤੁਹਾਡਾ ਲੋਕਲ ਚੱਲ ਰਿਹਾ, ਸਪੋਜ਼ ਕਰਦੇ ਹਾਂ ਕਿ ਉਹ ਤੁਹਾਡਾ ਸ਼ਹਿਰ 'ਚ ਚੱਲ ਰਿਹਾ, ਉਸ ਤੋਂ ਬਾਅਦ ਤੁਹਾਡਾ ਟਾਰਗੇਟ ਇਹ ਹੋਣਾ ਚਾਹੀਦਾ ਕਿ ਤੁਸੀਂ ਇਸ ਨੂੰ ਆਪਣੇ ਸ਼ਹਿਰ ਤੋਂ ਬਾਹਰ ਦੂਜੇ ਸ਼ਹਿਰ 'ਚ ਲੈ ਕੇ ਜਾਣਾ ਜਾਂ ਫਿਰ ਦੂਸਰੀ ਸਟੇਟ 'ਚ ਲੈ ਕੇ ਜਾਣਾ। ਉਸ ਤੋਂ ਬਾਅਦ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਤੁਸੀਂ ਇਸ ਨੂੰ ਨੈਸ਼ਨਲ ਲੈਵਲ ਤੇ ਲੈ ਕੇ ਜਾਣਾ, ਫਿਰ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਣਾ। ਜੇਕਰ ਤੁਸੀਂ ਇਸ Mindset ਦੇ ਨਾਲ ਚੱਲੋਗੇ, ਤੁਸੀਂ ਆਪਣੇ ਬਿਜ਼ਨਸ ਨੂੰ ਹਮੇਸ਼ਾ ਗਰੋਥ ਵੱਲ ਲੈ ਕੇ ਜਾਓਗੇ, ਆਪਣਾ ਜਿਹੜੇ ਰਿਲੈਕਸੇਸ਼ਨ ਆ ਉਹਨੂੰ ਛੱਡੋਗੇ, ਆਪਣੀ ਮਿਹਨਤ ਨੂੰ ਬਰਕਰਾਰ ਰੱਖੋਗੇ ਤੇ ਇੱਕ ਦਿਨ ਤੁਹਾਡੇ ਕੋਲ ਲੋਕ ਚੱਲ ਕੇ ਆਉਣਗੇ, ਕਿਉਂਕਿ ਤੁਹਾਡੀ ਫਰੈਂਚਾਈਜ਼ੀ ਲੈਣ ਵਾਸਤੇ ਤੁਹਾਡੇ ਪ੍ਰੋਡਕਟ ਨੂੰ ਲੋਕ ਪਸੰਦ ਕਰਨਗੇ। ਉਸ ਦੇ ਪਿੱਛੇ ਰੀਜ਼ਨ ਇਹ ਹੋਏਗਾ ਕਿ ਲੋਕ ਉਸ ਨੂੰ ਜਾਣਦੇ ਹੋਣਗੇ। ਇਹ ਜਾਣਿਆ ਤਾਂ ਹੀ ਜਾਏਗਾ ਜੇ ਤੁਸੀਂ ਉਸ ਨੂੰ ਨੈਸ਼ਨਲ ਲੈਵਲ ਜਾਂ ਫਿਰ ਇੰਟਰਨੈਸ਼ਨਲ ਲੈਵਲ ਤੇ ਪਹੁੰਚਾ ਪਾਓਗੇ। ਆਓ ਹੁਣ ਅਸੀਂ ਕਰੋੜਪਤੀ ਬਣਾਉਣ ਵਾਲੇ ਅਗਲੇ ਰੂਲ ਬਾਰੇ ਗੱਲ ਕਰਦੇ ਹਾਂ, ਜੋ ਹੈ ਇੱਕ ਸਮੇਂ ਦੇ ਉੱਪਰ ਸਿਰਫ ਇੱਕ ਚੀਜ਼ ਦੇ ਉੱਪਰ ਫੋਕਸ ਕਰਨਾ। ਇੱਕ ਸਮੇਂ ਦੇ ਉੱਪਰ ਇੱਕ ਚੀਜ਼ ਦੇ ਉੱਪਰ ਫੋਕਸ ਕਰਨ ਦੇ ਨਾਲ ਅਸੀਂ ਹਮੇਸ਼ਾ ਜ਼ਿਆਦਾ ਫੋਕਸ ਕਰ ਪਾਉਂਦੇ ਹਾਂ ਔਰ ਜ਼ਿਆਦਾ ਪੈਸੇ ਕਮਾ ਪਾਉਂਦੇ ਹਾਂ। ਉਸ ਦੇ ਪਿੱਛੇ ਰੀਜ਼ਨ ਇਹ ਹੈ ਕਿ ਜਦੋਂ ਤੁਸੀਂ ਆਪਣਾ ਪੂਰਾ ਜਿਹੜਾ ਕੰਮ ਹੈਗਾ ਪੂਰੀ ਡੈਡੀਕੇਸ਼ਨ ਦੇ ਨਾਲ ਆਪਣਾ ਪੂਰਾ ਸਮਾਂ ਇੱਕ ਚੀਜ਼ ਤੇ ਲਗਾਉਂਦੇ ਹੋ ਤੇ ਆਟੋਮੈਟਿਕਲੀ ਉਸ ਚੀਜ਼ ਦੇ ਵਿੱਚ ਤੁਸੀਂ ਆਪਣੇ ਐਕਸਪੀਰੀਅੰਸ ਐਡ ਕਰਦੇ ਹੋ। ਉਸ ਚੀਜ਼ 'ਚ ਜਦ ਸਮਾਂ ਐਡ ਹੁੰਦਾ ਤੇ ਤੁਸੀਂ ਆਪਣੇ ਬਿਜ਼ਨਸ ਨੂੰ ਗਰੋਥ ਦੇ ਪਾਉਂਦੇ ਹੋ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਉਹਨਾਂ ਨੂੰ ਸੋਲੂਸ਼ਨ ਦੇ ਪਾਉਂਦੇ ਹੋ। ਇਹ ਸਾਰੇ ਸਿਸਟਮ ਨੂੰ ਦੇਖਣ ਤੋਂ ਬਾਅਦ ਆਟੋਮੈਟਿਕਲੀ ਤੁਸੀਂ ਜਿਹੜਾ ਹੈਗਾ ਆਪਣੇ ਬਿਜ਼ਨਸ ਨੂੰ ਬੂਸਟ ਕਰ ਪਾਉਂਦੇ ਹੋ।
ਇਸ ਤੋਂ ਉਲਟ ਜਦੋਂ ਤੁਸੀਂ ਆਪਣੇ ਸਮੇਂ ਨੂੰ ਹੋਰ ਵੱਖ-ਵੱਖ ਚੀਜ਼ਾਂ ਦੇ ਵਿੱਚ ਡਿਵਾਈਡ ਕਰ ਦਿੰਦੇ ਹੋ, ਹੋਰ ਵੱਖ-ਵੱਖ ਚੀਜ਼ਾਂ ਸੇਮ ਟਾਈਮ ਤੇ ਕਰਨੀਆਂ ਸ਼ੁਰੂ ਕਰ ਦਿੰਦੇ ਹੋ, ਆਪਣੇ ਫੋਕਸ ਨੂੰ ਚੇਂਜ ਕਰ ਦਿੰਦੇ ਹੋ, ਤੇ ਤੁਸੀਂ ਆਪਣੇ ਕਿਸੇ ਵੀ ਇੱਕ ਫੋਕਸ ਦੇ ਉੱਪਰ ਨਹੀਂ ਰਹਿ ਪਾਉਂਦੇ ਤੇ ਤੁਹਾਡਾ ਜਿਹੜਾ ਟਾਈਮ ਆ, ਤੁਹਾਡਾ ਜਿਹੜਾ ਸਮਾਂ ਉਹ ਡਿਵਾਈਡ ਹੋ ਜਾਂਦਾ। ਉਸ ਦੇ ਨਾਲ ਨੁਕਸਾਨ ਇਹ ਹੁੰਦਾ ਹੈ ਕਿ ਤੁਸੀਂ ਕਿਸੇ ਵੀ ਚੀਜ਼ ਦੇ ਉੱਪਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਪਾਉਂਦੇ ਔਰ ਰਿਜ਼ਲਟ ਜਿਹੜੇ ਨੇ ਉਹ ਬੁਰੇ ਆਉਂਦੇ ਨੇ। ਸਾਡੇ ਬਜ਼ੁਰਗਾਂ ਨੇ ਕਹਾਵਤ ਵੀ ਬਹੁਤ ਸੋਚ ਸਮਝ ਕੇ ਬਣਾਈ ਹੋਏਗੀ ਕਿ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਹਮੇਸ਼ਾ ਡੁੱਬਦਾ ਹੀ ਹੈ। ਇਸ ਕਰਕੇ ਪਹਿਲਾ ਫੋਕਸ ਇੱਕ ਬਿਜ਼ਨਸ ਤੇ ਕਰੋ, ਨਾ ਕਿ ਸੇਮ ਟਾਈਮ ਦੇ ਉੱਪਰ ਤੁਸੀਂ ਚਾਰ ਬਿਜ਼ਨਸ ਸ਼ੁਰੂ ਕਰ ਲਓ ਔਰ ਚਾਰਾਂ ਦੇ ਵਿੱਚ ਹੀ ਭੱਠਾ ਬੈਠ ਜਾਏ। ਆਓ ਹੁਣ ਅਸੀਂ ਆਪਣੇ ਅਗਲੇ ਕਰੋੜਪਤੀ ਬਣਾਉਣ ਵਾਲੇ ਰੂਲ ਦੀ ਗੱਲ ਕਰਦੇ ਹਾਂ। ਆਪਣਾ ਸਾਰਾ ਸਮਾਂ ਤੇ ਆਪਣੀ ਸਾਰੀ ਐਨਰਜੀ ਇੱਕ ਕੰਮ ਤੇ ਹੀ ਲਗਾਉਣੀ ਔਰ ਉਸ ਦੇ ਉੱਪਰ ਡੀਪ ਰਿਸਰਚ ਕਰਨੀ। ਦੋਸਤੋ, ਲੋਕ ਹਮੇਸ਼ਾ ਇਹ ਕਹਿ ਕੇ ਬਿਜ਼ਨਸ ਨੂੰ ਕਰਨ ਤੋਂ ਟਾਲ ਦਿੰਦੇ ਨੇ ਕਿ ਬਿਜ਼ਨਸ ਦੇ ਵਿੱਚ ਲਗਾਉਣ ਲਈ ਪੈਸਾ ਚਾਹੀਦਾ ਹੈ, ਪਰ ਪੈਸਾ ਨਹੀਂ, ਪੈਸੇ ਤੋਂ ਇਲਾਵਾ ਟਾਈਮ ਔਰ ਐਨਰਜੀ ਜਿਹੜੀ ਹੈਗੀ ਹੈ ਬਿਜ਼ਨਸ ਨੂੰ ਕਰਨ ਦੇ ਲਈ ਉਹ ਹਮੇਸ਼ਾ ਜ਼ਿਆਦਾ ਚਾਹੀਦੀ ਹੈ। ਨੌਜਵਾਨਾਂ ਦੇ ਕੋਲ ਵੀ ਟਾਈਮ ਤੇ ਐਨਰਜੀ ਹੁੰਦੀ ਹੈ, ਲੇਕਿਨ ਪੈਸਾ ਨਹੀਂ। ਇਸ ਕਰਕੇ ਤੁਹਾਡੇ ਕੋਲ ਜੋ ਚੀਜ਼ ਹੈ ਤੁਸੀਂ ਉਹ ਤਾਂ ਆਪਣੇ ਆਪ ਨੂੰ ਦਿਵੋ, ਉਸ ਦੇ ਵਿੱਚ ਆਉਂਦੀ ਹੈ ਐਨਰਜੀ, ਉਸ ਦੇ ਵਿੱਚ ਆਉਂਦਾ ਹੈ ਸਮਾਂ। ਤੁਸੀਂ ਆਪਣੀ ਸਕਿੱਲ ਨੂੰ ਪਹਿਚਾਨੋ, ਉਸ ਦੇ ਉੱਪਰ ਐਨਰਜੀ ਲਗਾਓ, ਉਸ ਦੇ ਉੱਪਰ ਸਮਾਂ ਲਗਾਓ, ਤਾਂ ਕਿ ਤੁਸੀਂ ਉੱਥੋਂ ਪੈਸੇ ਬਣਾ ਕੇ ਫਿਰ ਇੱਕ ਬਿਜ਼ਨਸ ਨੂੰ ਸਟਾਰਟ ਕਰ ਸਕਦੇ ਹੋ। ਇਸ ਨੂੰ ਹੋਰ ਵੀ ਪਾਲਿਸ਼ ਕਰਨ ਦੇ ਲਈ ਤੁਸੀਂ ਡੀਪ ਰਿਸਰਚ ਕਰ ਸਕਦੇ ਹੋ। ਡੀਪ ਰਿਸਰਚ ਜਿੰਨਾ ਤੁਸੀਂ ਕਰੋਗੇ, ਜਿਹੜੀਆਂ ਚੀਜ਼ਾਂ ਕਿਸੇ ਨੂੰ ਨਹੀਂ ਪਤਾ, ਜਦੋਂ ਉਸ ਦੇ ਬਾਰੇ ਤੁਹਾਨੂੰ ਪਤਾ ਹੋਵੇਗਾ, ਲੋਕ ਤੁਹਾਨੂੰ ਪੁੱਛਣਗੇ ਵੀ, ਤੁਹਾਨੂੰ ਇਨਵਾਈਟ ਵੀ ਕਰਨਗੇ ਔਰ ਉਸ ਚੀਜ਼ ਨੂੰ ਦੱਸਣ ਦੇ ਤੁਸੀਂ ਪੈਸੇ ਵੀ ਬਣਾ ਸਕਦੇ ਹੋ। ਦੋਸਤੋ, ਕਿਸੇ ਵੀ ਖੇਤਰ ਦੇ ਵਿੱਚ ਕਾਮਯਾਬੀ ਪਾਉਣ ਦੇ ਲਈ ਜਾਂ ਤੇ ਤੁਹਾਨੂੰ ਪੈਸਾ ਲਗਾਉਣਾ ਪਏਗਾ ਜਾਂ ਫਿਰ ਤੁਹਾਨੂੰ ਆਪਣਾ ਸਮਾਂ ਔਰ ਐਨਰਜੀ ਲਗਾਉਣੀ ਪਏਗੀ। ਔਰ ਮੈਨੂੰ ਲੱਗਦਾ ਕਿ ਜਿਹੜੇ ਨੌਜਵਾਨ ਵੀਰ ਨੇ ਜਾਂ ਨੌਜਵਾਨ ਭੈਣਾਂ ਨੇ, ਉਹਨਾਂ ਕੋਲ ਐਨਰਜੀ ਦੀ, ਸਮੇਂ ਦੀ ਕੋਈ ਕਮੀ ਨਹੀਂ। ਮੈਂ ਮੰਨ ਸਕਦਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਪੈਸੇ ਲੈਣ ਦੇ ਵਿੱਚ, ਪੈਸੇ ਇਕੱਠੇ ਕਰਨ ਦੇ ਵਿੱਚ ਦਿੱਕਤ ਆ ਸਕਦੀ ਹੈ। ਜਦੋਂ ਤੁਸੀਂ ਆਪਣੀ ਐਨਰਜੀ ਔਰ ਆਪਣੇ ਸਮੇਂ ਨੂੰ ਸਹੀ ਤਰੀਕੇ ਦੇ ਨਾਲ ਯੂਜ਼ ਕਰੋਗੇ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਫਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਜੇਕਰ ਅਸੀਂ ਗੱਲ ਕਰਦੇ ਹਾਂ, ਗਰੀਬ Mindset ਵਾਲੇ ਲੋਕ ਹਮੇਸ਼ਾ ਜੋਬ ਨੂੰ ਜੌਬ ਸਮਝ ਕੇ ਹੀ ਕੰਮ ਕਰਦੇ ਨੇ। ਉਹਦੇ ਵਿੱਚ ਜੇ ਉਹਨਾਂ ਨੂੰ ਕੋਈ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ ਤਾਂ ਉਸ ਚੀਜ਼ ਨੂੰ ਅਵੋਇਡ ਕਰ ਦਿੰਦੇ ਨੇ ਜਾਂ ਫਿਰ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ। ਔਰ ਇਸ ਤੋਂ ਉਲਟ ਜਿਹੜੇ ਅਮੀਰ Mindset ਦੇ ਲੋਕ ਨੇ, ਉਹ ਹਮੇਸ਼ਾ ਕਿਸੇ ਵੀ ਜੌਬ ਨੂੰ ਵੀ ਐਜ਼ ਏ ਪਰਸਨਲ ਕੰਮ ਸਮਝ ਕੇ ਕਰਦੇ ਨੇ। ਉਸ ਦੇ ਵਿੱਚ ਕੁਝ ਨਵਾਂ ਸਿੱਖਣ ਨੂੰ ਮਿਲਦਾ, ਉਸ ਨੂੰ ਉਹ ਜ਼ਰੂਰ ਸਿੱਖਦੇ ਨੇ। ਇਸ ਦੇ ਵਿੱਚ ਡਿਫਰੈਂਸ ਇਹ ਆ ਜਾਂਦਾ ਕਿ ਇੱਕ ਬੰਦਾ ਆਪਣੇ ਮਨ ਦੇ ਨਾਲ ਆਪਣੀ ਜੌਬ ਨੂੰ ਵੀ ਕਰ ਰਿਹਾ ਹੈਗਾ ਔਰ ਉਸ ਤੋਂ ਵੀ ਅੱਗੇ ਸਕਿੱਲ ਐਡ ਕਰਨ ਦੀ ਕੋਸ਼ਿਸ਼ ਕਰ ਰਿਹਾ। ਦੂਸਰਾ ਬੰਦਾ ਆਪਣੇ ਸਮੇਂ ਨੂੰ ਜੌਬ ਦੇ ਵਿੱਚ ਹੁੰਦੇ ਹੋਏ ਵੀ ਵੇਸਟ ਕਰ ਰਿਹਾ, ਕੋਈ ਨਵੀਂ ਚੀਜ਼ ਨਹੀਂ ਸਿੱਖ ਰਿਹਾ। ਤੇ ਤੁਸੀਂ ਆਪ ਹੀ ਇਸ ਚੀਜ਼ ਦਾ ਮੈਨੂੰ ਲੱਗਦਾ ਕਿ ਜਵਾਬ ਦੇ ਦੋਗੇ ਕਿ ਕਾਮਯਾਬ ਕਿਹੜਾ ਹੋ ਸਕਦਾ, ਅਮੀਰ Mindset ਵਾਲਾ ਜਿਹੜਾ ਆਪਣੇ ਆਪ ਨੂੰ ਹਮੇਸ਼ਾ ਹਰ ਚੀਜ਼ ਸਿੱਖਣ ਦੇ ਲਈ ਰੈਡੀ ਹੈ, ਇੱਕ ਦੂਸਰਾ ਬੰਦਾ ਜਿਹੜਾ ਹਰ ਸਮੇਂ ਦੂਜੀ ਚੀਜ਼ ਨੂੰ ਇਗਨੋਰ ਕਰਨ ਦੇ ਲਈ ਰੈਡੀ ਹੈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਗਰੀਬ Mindset ਦੇ ਔਰ ਇੱਕ ਅਮੀਰ Mindset ਦੇ ਅੰਤਰ ਨੂੰ ਸਮਝਾ ਕੇ ਕਿਵੇਂ ਅਮੀਰ ਬਣਿਆ ਜਾ ਸਕਦਾ ਹੈ, ਉਹ ਸਾਰੇ ਤਰੀਕੇ ਮੈਂ ਅੱਜ ਤੁਹਾਡੇ ਨਾਲ ਡਿਸਕਸ ਕੀਤੇ ਨੇ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.